ਸਾਹਿਬਾਨ, ਜਿੰਨੇ ਵੀ ਅਧਿਆਪਕ ਸਾਹਿਬਾਨ, ਜਿੰਨੇ ਵੀ ਕੰਟਰੋਲਰ ਸਾਹਿਬਾਨ, ਸੁਪਰਡੈਂਟ ਸਾਹਿਬਾਨ, ਹੋਣ ਵਾਲੇ, ਬਣਨ ਵਾਲੇ ਸੁਪਰਡੈਂਟ ਸਾਹਿਬਾਨ, ਇੱਕ ਦੋ ਦਿਨਾਂ ਵਿੱਚ ਸੁਪਰਡੈਂਟ ਬਣ ਜਾਣਾ ਹੈ ਜੀ, ਉਹਨਾਂ ਲਈ ਕੁਝ ਕੁ ਜ਼ਰੂਰੀ ਇਨਫੋਰਮੇਸ਼ਨਸ ਨੇ ਕਿ ਅਸੀਂ ਪੇਪਰਾਂ ਨੂੰ ਕੰਡਕਟ ਕਿੱਦਾਂ ਕਰਨਾ ਹੈ। ਇਸ ਵਾਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਇੱਕ ਮੈਟ ਕਿਊ ਐਪ, ਜਿਹਦਾ ਨਾਮ ਹੈ Mobile App for Tracking of Question Papers and Answer Sheets, ਉਹਦੇ ਲਈ ਇੱਕ ਸਪੈਸ਼ਲ ਉਪਰਾਲਾ ਕਰਕੇ ਸਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਮੈਟ ਕਿਊ ਨਾਂ ਦਾ ਇੱਕ ਐਪ ਬਣਾਇਆ ਹੈ, ਜਿਹੜਾ ਕਿ ਸਾਰੇ ਸਕੂਲ ਇੰਚਾਰਜ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਨੇ ਉਸ ਨੂੰ ਡਾਊਨਲੋਡ ਕਰ ਲਿਆ ਹੈ। ਹੁਣ ਅਸੀਂ ਇਹਨਾਂ ਪੇਪਰਾਂ ਨੂੰ, ਅੱਠਵੀਂ, ਦਸਵੀਂ ਔਰ ਪਲੱਸ ਟੂ ਦੇ ਪੇਪਰਾਂ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਕੁਝ ਕੁ ਇੰਸਟਰਕਸ਼ਨ ਨੇ, ਜਿਨ੍ਹਾਂ ਨੂੰ ਅਸੀਂ ਅੱਜ ਡਿਸਕਸ ਕਰਾਂਗੇ। ਉਹ ਸਾਰਿਆਂ ਲਈ ਬਹੁਤ ਹੀ ਜ਼ਰੂਰੀ ਹਨ। ਜੇ ਕਿਸੇ ਨੇ ਨੋਟ ਕਰਨਾ ਹੈ ਤਾਂ ਪੈਨ ਕਾਪੀ ਲੈ ਕੇ ਬੈਠੋ, ਬੜੀਆਂ ਇੰਪੋਰਟੈਂਟ ਇੰਸਟਰਕਸ਼ਨ ਨੇ। ਇਸ ਵਾਰ ਸਿਰਫ ਇੱਕ ਹੀ ਚੀਜ਼ ਨਵੀਂ ਕੀਤੀ ਹੈ, ਜਿਹੜੀ ਕਿ ਬਹੁਤ ਵਧੀਆ ਉਪਰਾਲਾ ਹੈ, P S E B mat ਕਿਊ, ਜਿਸ ਮੋਬਾਈਲ ਐਪ ਦੇ ਰਾਹੀਂ ਅਸੀਂ ਕੁਐਸਚਨ ਪੇਪਰ ਤੇ ਆਨਸਰ ਸ਼ੀਟ ਨੂੰ ਟਰੈਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅੱਠਵੀਂ ਕਲਾਸ ਲਈ ਸੋਲਾਂ ਪੰਨਿਆਂ ਦੀ ਸ਼ੀਟ ਹੈ ਜਿਹਦੀ ਵਰਤੋਂ ਕੀਤੀ ਜਾਣੀ ਹੈ, ਔਰ ਦਸਵੀਂ ਕਲਾਸ ਲਈ ਚੌਵੀ ਪੰਨਿਆਂ ਵਾਲੀ ਸ਼ੀਟ, ਔਰ ਬਾਰ੍ਹਵੀਂ ਕਲਾਸ ਲਈ ਅਠਾਈ ਪੇਜਿਸ ਵਾਲੀ ਸ਼ੀਟ ਵਰਤੋਂ ਵਿੱਚ ਲਿਆਣੀ ਹੈ। ਸਿਰਫ ਸਾਇੰਸ ਗਰੁੱਪ ਦੇ ਵਿੱਚ ਫਿਜ਼ਿਕਸ, ਕੈਮਿਸਟਰੀ ਤੇ ਬਾਇਓਲੋਜੀ ਦੇ ਲਈ ਬੱਤੀ ਪੰਨਿਆਂ ਵਾਲੀ ਸ਼ੀਟ ਦੀ ਵਰਤੋਂ ਕੀਤੀ ਜਾਣੀ ਹੈ। ਸੁਪਰਡੈਂਟ ਸਾਹਿਬਾਨ ਇਸ ਗੱਲ ਦਾ ਧਿਆਨ ਰੱਖਣ ਕਿ ਤੁਸੀਂ ਜਦੋਂ ਵੀ ਸਾਇੰਸ ਦੇ ਬੱਚਿਆਂ ਦਾ ਪੇਪਰ ਆਏਗਾ, ਫਿਜ਼ਿਕਸ, ਕੈਮਿਸਟਰੀ ਤੇ ਬਾਇਓਲੋਜੀ ਦਾ, ਉਹਨਾਂ ਨੂੰ ਬੱਤੀ ਪੇਜਾਂ ਵਾਲੀ ਸ਼ੀਟ ਅਵੇਲੇਬਲ ਕਰਵਾਉਣੀ ਹੈ। ਕੁਝ ਕੁ ਗੱਲਾਂ ਨੇ ਜਿਹੜੀਆਂ ਮੈਂ ਆਵਦੀ ਸੂਝ-ਬੂਝ ਦੇ ਨਾਲ ਨੋਟ ਕੀਤੀਆਂ ਨੇ। ਕੁਝ ਕੁ ਨਵੇਂ ਲੈਕਚਰਰ ਨੇ, ਉਹਨਾਂ ਦਾ ਹੀਟ ਹਾਰਟ ਬੀਟ ਵਧੀ ਹੁੰਦੀ ਹੈ। ਕੁਝ ਕੁ ਸਾਡਾ ਲੇਡੀ ਸਟਾਫ ਹੈ, ਜਿਨ੍ਹਾਂ ਨੇ ਪਹਿਲੀ ਵਾਰ ਡਿਊਟੀ ਦੇਣੀ ਹੁੰਦੀ ਹੈ ਸੁਪਰਡੈਂਟ ਦੀ। ਆਪ ਜੀ ਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਆ ਹਮੇਸ਼ਾ ਲਈ। ਦੁਬਾਰਾ ਫਿਰ ਆਪਾਂ ਲੈਕਚਰ ਲਗਾ ਲਾਂਗੇ, ਕੋਈ ਪ੍ਰੋਬਲਮ ਨਹੀਂ। ਅੱਠਵੀਂ ਸ਼੍ਰੇਣੀ ਲਈ ਸੋਲਾਂ ਪੰਨਿਆਂ ਵਾਲੀ ਵਿਦਆਊਟ O M R sheet ਜੇ ਬਕਾਇਆ ਪਈ ਹੈ ਨਾ, ਸਭ ਤੋਂ ਪਹਿਲਾਂ ਅੱਠਵੀਂ ਲਈ ਉਹਨੂੰ ਵਰਤਣਾ ਹੈ। ਖੈਰ, ਅਜੇ ਅੱਠਵੀਂ ਦੇ ਪੇਪਰ ਨਹੀਂ ਹੈਗੇ, ਪਹਿਲਾਂ ਬਾਰ੍ਹਵੀਂ ਦੇ ਸ਼ੁਰੂ ਨੇ। ਬਾਰ੍ਹਵੀਂ ਲਈ ਜਿਹੜੀ ਪ੍ਰਯੋਗੀ ਪ੍ਰੀਖਿਆਵਾਂ ਲਈ ਬਕਾਇਆ ਸ਼ੀਟਾਂ ਪਈਆਂ ਨੇ, ਪਹਿਲਾਂ ਉਹਨਾਂ ਨੂੰ ਵਰਤਣਾ ਹੈ।
ਸਿੱਧੀ ਜਿਹੀ ਮੁੱਕਦੀ ਗੱਲ ਹੈ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਸ਼੍ਰੇਣੀ ਲਈ ਜੇ ਡਰਾਇੰਗ ਸ਼ੀਟਾਂ ਦੀ ਗੱਲ ਕਰੀਏ ਤਾਂ ਜਿੰਨੀਆਂ ਬਕਾਇਆ ਸ਼ੀਟਾਂ ਪਈਆਂ ਨੇ, ਪਹਿਲਾਂ ਉਹਨਾਂ ਨੂੰ ਵਰਤਣਾ। It is a rule of thumb. ਅਸੀਂ ਪਹਿਲਾਂ ਵੀ ਐਵੇਂ ਕਰਦੇ ਹਾਂ, ਕੋਈ ਨਵੀਂ ਚੀਜ਼ ਨਹੀਂ। ਹੁਣ ਬੜੇ ਸਕੂਲਾਂ ਦੇ ਵਿੱਚ ਸੈਲਫ ਸੈਂਟਰ ਬਣੇ ਨੇ ਡੀਏ ਕੋਡ ਦੇ। ਇਹ ਬੜੀ ਵੱਡੀ ਗਲਤੀ ਹੁੰਦੀ ਏ, ਨੋਟ ਕਰ ਲਓ। ਪਹਿਲੀ ਗੱਲ ਤਾਂ ਡੀਏ ਕੋਡ ਦਾ ਪੇਪਰ ਹੀ ਤੁਹਾਨੂੰ ਅਲੱਗ ਮਿਲਿਆ ਹੋਣਾ ਹੈ, ਮਿਲ ਗਿਆ ਹੋਣਾ ਹੈ, ਸਕੂਲਾਂ ਵਿੱਚ ਆ ਗਿਆ ਹੋਣਾ ਹੈ। ਉਹ ਪੇਪਰ ਕੰਟਰੋਲਰ ਨੇ ਆਪਦੇ ਲੈਵਲ ਤੇ ਕੰਡਕਟ ਕਰਨਾ ਹੁੰਦਾ ਹੈ। ਆਪਦੇ ਸਕੂਲ ਦਾ ਹੀ ਸਬਜੈਕਟ ਦਾ ਰਿਲੇਟਡ ਟੀਚਰ ਨੂੰ ਉੱਥੇ ਲਗਾ ਦੇਣਾ ਹੁੰਦਾ ਹੈ ਔਰ ਡੀਏ ਦਾ ਪੇਪਰ ਲੈਣਾ ਹੈ। ਉਹ ਅਲੱਗ ਪੈਕ ਹੋਣਾ ਹੈ। ਕਈ ਵਾਰੀ ਦੇਖਣ ਚ ਆਉਂਦਾ ਹੈ ਕਿ ਅਸੀਂ ਸਿੰਪਲ ਸ਼ੀਟਾਂ ਦੇ ਦਿੰਦੇ ਹਾਂ ਡੀਏ ਕੋਡ ਲਈ। ਡੀਏ ਕੋਡ ਲਈ ਵੀ ਸ਼ੀਟ ਉਹ ਹੀ ਦੇਣੀ ਹੈ ਜਦੋਂ ਬੋਰਡ ਵੱਲੋਂ ਨਿਰਧਾਰਿਤ ਕੀਤੀ ਗਈ ਹੈ। ਸਾਥੀਓ, ਯਾਦ ਰੱਖਣਾ, ਡੀਏ ਕੋਡ ਦਾ ਬੜਾ ਬਲੰਡਰ ਹੁੰਦਾ ਹੈ। ਫਿਰ ਕਈ ਕੰਟਰੋਲਰ, ਸੁਪਰਡੈਂਟ ਸਾਹਿਬਾਨ ਕੀ ਕਰਦੇ ਨੇ, ਚਲੋ ਹੁਣ ਤਾਂ ਇਸ ਵਾਰ ਕੰਟਰੋਲਰ ਨੇ ਪੇਪਰ ਜਮ੍ਹਾਂ ਕਰਾਉਣਾ ਹੈ, ਪਹਿਲਾਂ ਸੁਪਰਡੈਂਟ ਸਾਹਿਬ ਨੇ ਕਰਾਉਣਾ ਹੁੰਦਾ ਸੀ, ਤਾਂ ਡੀਏ ਕੋਡ ਦਾ ਪੇਪਰ ਅਲੱਗ ਜਮ੍ਹਾਂ ਹੋਣਾ ਹੈ, ਇਹਦਾ ਅਲੱਗ ਥੈਲੀ ਬਣਨੀ ਹੈ, ਇਹਦਾ ਅਲੱਗ ਬੰਡਲ ਬਣਨਾ ਹੈ। ਕਿਹੜੀ ਥੈਲੀ ਤੇ ਕਿਹੜੇ ਰੰਗ ਨਾਲ ਲਿਖਿਆ ਜਾਣਾ, ਮੈਂ ਅੱਗੇ ਜਾ ਕੇ ਦੱਸਦਾ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ ਸਾਥੀਓ ਕਿ ਡੀਏ ਕੋਡ ਦਾ ਪੇਪਰ ਅਲੱਗ ਹੋਣਾ ਹੈ, ਸਕੂਲ ਲੈਵਲ ਤੇ ਹੋਣਾ ਹੈ, ਕੁਐਸਚਨ ਪੇਪਰ ਅਲੱਗ ਆਣੇ ਨੇ। ਇਹਦੇ ਤੇ ਵੀ ਬੋਰਡ ਵੱਲੋਂ ਦਿੱਤੀ ਗਈ ਸ਼ੀਟ ਹੀ, ਜਿਵੇਂ ਫਾਈਨਲ ਪੇਪਰ ਤੇ ਦਸਵੀਂ ਬਾਰ੍ਹਵੀਂ ਤੇ ਲੱਗਣੀ ਹੈ, ਉਵੇਂ ਡੀਏ ਕੋਡ ਤੇ ਸ਼ੀਟ ਲੱਗਣੀ ਹੈ, ਸਿੰਪਲ ਸ਼ੀਟ ਨਹੀਂ ਦੇਣੀ। ਹੁਣ ਜਿੰਨੀਆਂ ਉੱਤਰ ਪੱਤਰੀਆਂ ਕੋਈ ਖਰਾਬ ਹੋਈਆਂ, ਸਟਾਕ ਦੇ ਵਿੱਚੋਂ ਨਿਕਲੀਆਂ, ਉਸ ਦਾ ਰਜਿਸਟਰ ਦੇ ਨਾਲ ਨਾਲੋਂ ਨਾਲ ਬਕਾਇਆ ਕੱਢਣਾ ਹੁੰਦਾ ਹੈ। ਕਈ ਵਾਰ ਜਦੋਂ ਫਲਾਈਂਗ ਜਾਂਦੀ ਏ ਜਾਂ ਚੈਕਿੰਗ ਵਾਲੇ ਜਾਂਦੇ ਨੇ, ਉਹ ਜਦੋਂ ਰਜਿਸਟਰ ਚੈੱਕ ਕਰਦੇ ਨੇ ਸ਼ੀਟਾਂ ਵਾਲਾ, ਤਾਂ ਅਸੀਂ ਸ਼ੀਟਾਂ ਬਣਾਈਆਂ ਨਹੀਂ ਹੁੰਦੀਆਂ। ਸੁਪਰਡੈਂਟ ਸਾਹਿਬ ਨੂੰ ਮੇਰੀ ਅਪੀਲ ਏ ਕਿ ਤੁਹਾਡਾ ਜਿਹੜਾ ਸਹਾਇਕ ਹੋਏਗਾ, ਉਸ ਨੂੰ ਨਾਲੋਂ ਨਾਲ ਗਾਈਡ ਕਰਨਾ ਹੈ ਕਿ ਸ਼ੀਟਾਂ ਦਾ ਰਿਕਾਰਡ ਨਾਲੋਂ ਨਾਲ ਰੱਖਿਆ ਜਾਏ, ਸ਼ੀਟਾਂ ਦਾ ਰਿਕਾਰਡ ਨਾਲੋਂ ਨਾਲ ਦੇਖਿਆ ਜਾਂਦਾ ਹੈ। ਹੁਣ ਮੇਨ ਮੇਨ ਗੱਲਾਂ ਜਿਹੜੀਆਂ ਤੁਹਾਡੇ ਲਈ ਪੰਦਰਾਂ ਵੀਹ ਨਿਕਾਲੀਆਂ ਹਨ, ਕਿਰਪਾ ਕਰਕੇ ਜੇ ਪੈਨ ਕਾਪੀ ਹੈ ਤਾਂ ਨੋਟ ਕਰ ਲਓ, ਅਦਰਵਾਈਜ਼ ਤੁਸੀਂ ਸਿਆਣੇ ਸੂਝ-ਬੂਝਵਾਨ ਹੋ, ਚੰਗੀ ਤਰ੍ਹਾਂ ਨਾਲ ਗੱਲ ਨੂੰ ਸਮਝਦੇ ਹੋ। ਸਭ ਤੋਂ ਪਹਿਲਾਂ, ਬਿਨਾਂ ਰੋਲ ਨੰਬਰ ਦੇ ਬਗੈਰ ਬੱਚਾ ਐਗਜ਼ਾਮੀਨੇਸ਼ਨ ਹਾਲ ਵਿੱਚ ਐਂਟਰ ਨਹੀਂ ਹੋ ਸਕਦਾ। ਰੈਗੂਲਰ ਵਿਦਿਆਰਥੀਆਂ ਦੀਆਂ ਰੋਲ ਨੰਬਰ ਸਲਿੱਪਸ ਇਕੱਠੀਆਂ ਹੀ ਸਕੂਲ ਵੱਲੋਂ ਪ੍ਰੋਵਾਈਡ ਕਰ ਦਿੱਤੀਆਂ ਜਾਂਦੀਆਂ ਨੇ, ਪਰ ਵਿਦਿਆਰਥੀਆਂ ਨੂੰ ਇੱਕ ਸਲਿੱਪ ਅਲੱਗ ਤੌਰ ਤੇ ਦਿੱਤੀ ਜਾਂਦੀ ਹੈ, ਜਿਹੜੀ ਕਿ ਪਰਮਾਨੈਂਟ ਉਹਨਾਂ ਕੋਲ ਰਹਿੰਦੀ ਹੈ। ਕਈ ਵਾਰ ਕਈ ਕੰਟਰੋਲਰ ਰੈਗੂਲਰ ਵਿਦਿਆਰਥੀਆਂ ਦਾ ਆਧਾਰ ਕਾਰਡ ਵੀ ਪੁੱਛਣ ਲੱਗ ਪੈਂਦੇ ਹਨ। ਉਹਨਾਂ ਨੂੰ ਪੂਰਾ ਰਾਈਟ ਹੈ ਪੁੱਛਣ ਦਾ, ਪਰ ਤੁਹਾਡੇ ਜਿਹੜੇ ਰੈਗੂਲਰ ਵਿਦਿਆਰਥੀ ਨੇ, ਉਹਨਾਂ ਨੂੰ ਦੱਸ ਦਿਓ ਕਿ ਪਹਿਲੇ ਦਿਨ ਉਹ ਆਧਾਰ ਕਾਰਡ ਨਾਲ ਫੋਟੋ ਸਟੇਟ ਲੈ ਜਾਣ ਜਾਂ ਆਧਾਰ ਕਾਰਡ ਨੰਬਰ ਉਹਨਾਂ ਨੂੰ ਯਾਦ ਹੋਏ, ਤਾਂ ਕਿ ਸ਼ੱਕ ਦੀ ਨਜ਼ਰ ਦੇ ਵਿੱਚ ਜੇ ਉਹ ਨਹੀਂ ਲਿਜਾਂਦੇ ਤਾਂ ਉਹਦੇ ਕੰਸਰਨਡ ਅਧਿਆਪਕ ਕੋਲ ਕਨਫਰਮ ਕਰ ਲਿਆ ਜਾਏ, ਕਿਉਂਕਿ ਪਹਿਲੀ ਵਾਰ ਪਹਿਲੇ ਦਿਨ ਕਈ ਵਾਰ ਬੱਚਿਆਂ ਨੂੰ ਛੱਡਣ ਵਾਸਤੇ ਉਹਨਾਂ ਦੇ ਅਧਿਆਪਕ ਨਾਲ ਵੀ ਆਉਂਦੇ ਹਨ। ਮੁੱਕਦੀ ਗੱਲ, ਰੋਲ ਨੰਬਰ ਸਲਿੱਪ ਤੋਂ ਬਗੈਰ ਬੱਚਾ ਐਗਜ਼ਾਮੀਨੇਸ਼ਨ ਹਾਲ ਵਿੱਚ ਐਂਟਰ ਨਹੀਂ ਹੋ ਸਕਦਾ।
ਨੰਬਰ ਦੋ, ਜੇ ਉਹ ਉਹਦੀ ਪਾਣੀ ਦੀ ਬੋਤਲ ਨਾਲ ਲੈ ਕੇ ਆਉਂਦਾ ਹੈ ਤਾਂ ਟਰਾਂਸਪੇਰੈਂਟ ਬੋਤਲ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਧਿਆਨ ਰੱਖਣਾ ਹੈ ਕਿ ਬੱਚੇ ਕੋਲ ਕੋਈ ਮੋਬਾਈਲ ਵਗੈਰਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗੱਲਾਂ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਜਦੋਂ ਅਸੀਂ ਉਹਨਾਂ ਨੂੰ ਸ਼ੀਟਾਂ ਵੰਡਤੀਆਂ, ਪੰਦਰਾਂ ਮਿੰਟ ਪਹਿਲਾਂ ਅਸੀਂ ਉਹਨਾਂ ਨੂੰ ਪੇਪਰ ਪੜ੍ਹਨ ਦੇ ਲਈ ਸਮਾਂ ਦੇਣਾ ਹੈ। ਭਾਵ ਫਿਰ ਕੁਐਸਚਨ ਪੇਪਰ ਪਹਿਲਾਂ ਵੰਡੇ ਜਾਣਗੇ ਤੇ ਆਨਸਰ ਸ਼ੀਟ ਬਾਅਦ ਵਿੱਚ ਵੰਡੀਆਂ ਜਾਣਗੀਆਂ। ਫਿਰ ਇਨਵਿਜੀਲੇਟਰ ਨੇ, ਨਿਗਰਾਨ ਨੇ ਉਹਦੇ ਉੱਪਰ ਸਾਈਨ ਕਰਨੇ ਹਨ। ਸੁਪਰਡੈਂਟ, ਜਦੋਂ ਅਸੀਂ ਬੰਡਲ ਖੋਲ੍ਹਿਆ, ਬੰਡਲ ਖੋਲ੍ਹਣ ਲੱਗਿਆ ਸੁਪਰਡੈਂਟ ਪਹਿਲਾਂ ਆਪਦੇ ਸਾਈਨ ਕਰੇਗਾ, ਡਿਪਟੀ ਸੁਪਰਡੈਂਟ ਦੇ ਸਾਈਨ ਕਰਾਏਗਾ, ਦੋ ਨਿਗਰਾਨਾਂ ਦੇ ਕਿਸੇ ਦੇ ਸਾਈਨ ਕਰਾਏਗਾ ਤੇ ਦੋ ਕੋਈ ਬੱਚੇ, ਉਹਨੂੰ ਕੋਈ ਬੱਚੇ ਜੋ ਠੀਕ ਲੱਗਦੇ ਨੇ, ਬੰਡਲ ਖੋਲ੍ਹਣ ਤੋਂ ਪਹਿਲਾਂ ਉਸ ਦੇ ਸਾਈਨ ਕਰਵਾਉਣੇ ਹਨ। ਯਾਦ ਰੱਖਣਾ ਹੈ, ਪੇਪਰ ਵਾਲੇ ਦਿਨ ਜਿਸ ਵਿਸ਼ੇ ਦਾ ਪੇਪਰ ਹੈ ਉਸ ਅਧਿਆਪਕ ਦੀ ਡਿਊਟੀ ਨਹੀਂ ਲਗਾਈ ਜਾਏਗੀ। ਇਸ ਤੋਂ ਬਾਅਦ ਕੰਮ ਆ ਜਾਂਦਾ ਹੈ ਮੋਹਰਾਂ ਲਾਉਣ ਦਾ। ਤਿੰਨ ਮੋਹਰਾਂ ਲੱਗਣੀਆਂ ਨੇ। ਪਹਿਲੇ ਪੇਜ ਤੇ ਪਹਿਲੀ ਮੋਹਰ ਲੱਗ ਗਈ, ਬਾਕੀ ਦੋ ਮੋਹਰਾਂ ਪੇਪਰ ਦੇ ਵਿੱਚ ਅਠਾਈ ਸ਼ੀਟਾਂ ਵਾਲੀ ਮੰਨ ਲਓ ਪੇਜਾਂ ਵਾਲੀ ਸ਼ੀਟ ਹੈ ਤਾਂ ਅਸੀਂ ਤਿੰਨ ਥਾਂ ਤੇ ਮੋਹਰ ਲਗਾਣੀ ਹੈ, ਜਿੱਥੇ ਮਰਜ਼ੀ ਲਗਾ ਦਿੱਤੀ ਜਾਏ। ਹੁਣ ਜਦੋਂ ਤੁਸੀਂ ਸੈਂਟਰ ਓਪਨ ਕੀਤਾ ਸੀ, ਇੱਕ ਦਿਨ ਪਹਿਲਾਂ ਤੁਹਾਡੇ ਕੋਲ ਨਿਗਰਾਨ ਆਏ ਹੋਣਗੇ। ਯਾਦ ਰੱਖਣਾ, ਉਹਨਾਂ ਕੋਲ ਫਾਰਗੀ ਲੈਣੀ ਬੜੀ ਜ਼ਰੂਰੀ ਹੈ। ਕਈ ਵਾਰ ਕਈ ਵਾਰ ਆਰਟੀਆਈ ਪੈ ਜਾਂਦੀ ਹੈ। ਆਰਟੀਆਈ ਦੇ ਅੰਦਰ ਉਹਦੇ ਅੰਡਰ ਨਿਗਰਾਨ ਦੀ ਡਿਊਟੀ ਦਾ ਬਾਰੇ ਪਤਾ ਕਰ ਲਿਆ ਜਾਂਦਾ ਹੈ, ਪਰ ਅਸੀਂ ਫਾਰਗੀ ਨਹੀਂ ਲਈ ਹੁੰਦੀ। ਇਹ ਫਾਰਗੀ ਲੈਣੀ ਬੜੀ ਜ਼ਰੂਰੀ ਹੈ, ਅਤੀ ਜ਼ਰੂਰੀ। ਜਿਨ੍ਹਾਂ ਨੇ ਪਹਿਲੀ ਵਾਰ ਡਿਊਟੀ ਦੇਣੀ ਹੈ, ਨੋਟ ਕਰ ਲਓ, ਜਿਹੜਾ ਨਿਗਰਾਨ ਡਿਪਟੀ ਸੁਪਰਡੈਂਟ ਤੁਹਾਡੇ ਕੋਲ ਡਿਊਟੀ ਦੇਣ ਆਇਆ, ਉਸ ਕੋਲੋਂ ਫਾਰਗੀ ਲੈਣੀ ਅਤੀ ਜ਼ਰੂਰੀ ਹੈ। ਤੇ ਇਸ ਨੂੰ ਲਾਸਟ ਪੈਕਟ ਜਿਸ ਦਿਨ ਹੋਏਗਾ, ਲਾਸਟ ਪੈਕਟ ਵਾਲੇ ਦਿਨ ਇਹਨਾਂ ਫਾਰਗੀਆਂ ਨੂੰ ਉਸ ਦੇ ਵਿੱਚ ਪਾ ਕੇ ਤੇ ਜਮ੍ਹਾਂ ਕਰਾਉਣਾ ਹੁੰਦਾ ਹੈ, ਯਾਨੀ ਕਿ ਲਾਸਟ ਪੈਕਟ ਵਿੱਚ ਪਾਣੀ ਹੁੰਦੀ ਹੈ। ਆਰਟੀਆਈ ਦੇ ਅੰਡਰ ਇਹ ਮੰਗੀ ਜਾ ਸਕਦੀ ਹੈ, ਇਸ ਵਾਸਤੇ ਫਾਰਗੀ ਲੈਣੀ ਜ਼ਰੂਰੀ। ਹੁਣ ਅਸੀਂ ਅਕਸਰ ਹੀ ਮਲਟੀਪਲ ਆਫ ਥ੍ਰੀ ਦੀਆਂ ਲਾਈਨਾਂ ਨਹੀਂ ਬਣਾਉਂਦੇ। ਅਸੀਂ ਕੋਸ਼ਿਸ਼ ਕਰਦੇ ਹਾਂ ਪੈਂਤੀ ਸਟੂਡੈਂਟਸ ਇੱਕ ਨਿਗਰਾਨ ਪਿੱਛੇ ਦਿੰਦੇ ਹਾਂ, ਤੇ ਜੇਕਰ ਸਾਡੇ ਕੋਲ ਇੱਕ ਸੌ ਪਝੱਤਰ ਸਟੂਡੈਂਟਸ ਤੇ ਤੋਂ ਵੱਧ ਜਾਣ ਤਾਂ ਅਸੀਂ ਇੱਕ ਡਿਪਟੀ ਹੋਰ ਲਗਾਉਂਦੇ ਹਾਂ। ਨੋਟ ਕਰੋ, ਪੈਂਤੀ ਸਟੂਡੈਂਟਸ ਤੇ ਇੱਕ ਨਿਗਰਾਨ, ਇੱਕ ਸੌ ਪਝੱਤਰ ਸਟੂਡੈਂਟਸ ਤੋਂ ਜ਼ਿਆਦਾ ਵਰਿੱਧੀ ਹੋਣ ਤੇ ਅਸੀਂ ਡਿਪਟੀ ਸੁਪਰਡੈਂਟ ਨੰਬਰ ਦੋ ਲਗਾਉਂਦੇ ਹਾਂ। ਇਸਤਰੀ ਨਿਗਰਾਨ ਦਾ ਲਾਣਾ ਬੜਾ ਜ਼ਰੂਰੀ ਹੈ। ਕਿਸੇ ਵੀ ਸੂਰਤ ਦੇ ਵਿੱਚ ਫੀਮੇਲ ਬੱਚਿਆਂ ਦੀ ਤਲਾਸ਼ੀ ਮੇਲ ਨਹੀਂ ਲਏਗਾ, ਇਸ ਗੱਲ ਦਾ ਧਿਆਨ ਰੱਖਣਾ ਹੈ। ਜਿੱਥੇ ਲੜਕੀਆਂ ਪ੍ਰੀਖਿਆ ਦੇ ਰਹੀਆਂ ਨੇ, ਪ੍ਰੀਖਿਆ ਦੇ ਰਹੀਆਂ ਨੇ, ਉੱਥੇ ਇਸਤਰੀ ਨਿਗਰਾਨ ਦਾ ਹੋਣਾ ਬੜਾ ਜ਼ਰੂਰੀ ਹੈ। ਇਹ ਇੱਕ ਦਿਨ ਪਹਿਲਾਂ ਜਦੋਂ ਸੈਂਟਰ ਖੋਲ੍ਹਣਾ ਹੈ ਤਾਂ ਸੁਪਰਡੈਂਟ ਸਾਹਿਬਾਨ ਇਸ ਗੱਲ ਵੱਲ ਵਿਸ਼ੇਸ਼ ਤਵੱਜੋ ਦੇ ਲੈਣ ਕਿ ਸਾਡੇ ਕੋਲ ਇਸਤਰੀ ਨਿਗਰਾਨ ਹਨ ਕਿ ਨਹੀਂ।
ਹੁਣ ਐਗਜ਼ਾਮੀਨੇਸ਼ਨ ਸ਼ੁਰੂ ਹੋ ਗਿਆ। ਕਈ ਪੱਤਰਕਾਰ ਭਰਾ ਆ ਜਾਂਦੇ ਨੇ ਵੀ ਅਸੀਂ ਅੰਦਰ ਜਾਣਾ ਹੈ, ਸਿਫਾਰਸ਼ਾਂ ਪਾਉਣ ਵਾਲੇ ਬੜੇ ਆਉਣਗੇ। ਸੁਪਰਡੈਂਟ ਦਾ ਤਾਂ ਘਰ ਹੀ ਪੱਟ ਮਾਰਦੇ ਨੇ, ਸੁਪਰਡੈਂਟ ਨੂੰ ਬੜੇ ਫੋਨ ਆਉਂਦੇ ਨੇ। ਆਪਾਂ ਹਾਂਜੀ ਹਾਂਜੀ ਕਰਨਾ, ਸਮਾਜ ਵਿੱਚ ਰਹਿੰਦੇ ਹਾਂ, ਕਿਸੇ ਨੂੰ ਨਾ ਨਹੀਂ ਕਰਨੀ। ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ। ਸਾਰਿਆਂ ਨੂੰ ਹਾਂਜੀ ਕਰਨੀ, ਹਾਂਜੀ ਹਾਂਜੀ ਜੀ, ਰੋਲ ਨੰਬਰ ਦੇ ਜੋ ਜੀ, ਦੇ ਜੋ, ਨਾ ਨਹੀਂ ਕਰਨੀ। ਸਮਾਜ ਬੜੀ ਵੱਡੀ ਸ਼ਕਤੀ ਹੈ, ਸੁਣਨੀ ਸਾਰਿਆਂ ਦੀ, ਕਰਨੀ ਆਵਦੀ ਮਰਜ਼ੀ, ਆਵਦੀ ਸਾਈਡ ਸੇਵ ਪਹਿਲਾਂ ਕਰਨੀ ਹੈ। ਭਰਾਓ, ਰੋਲਾ ਪੈ ਜੇ ਪਿੱਛੇ ਕੋਈ ਨਹੀਂ ਆਉਂਦਾ, ਆਵਦਾ ਖੂਨ ਹੀ ਤੱਕਦਾ, ਹੋਰ ਮਗਰ ਕੋਈ ਨਹੀਂ ਆਉਂਦਾ। ਬਸ ਹਾਲ ਪੁੱਛ ਛੱਡਦੇ ਨੇ ਕਿਵੇਂ, ਕੀ ਹੋਇਆ, ਮਗਰ ਕੋਈ ਨਹੀਂ ਆਉਂਦਾ। ਯਾਦ ਰੱਖਣਾ ਹੈ, ਗ੍ਰੀਨ ਕਾਰਡ ਤੋਂ ਬਿਨਾ ਐਗਜ਼ਾਮੀਨੇਸ਼ਨ ਦੇ ਵਿੱਚ ਕਿਸੇ ਦੀ ਐਂਟਰੀ ਨਹੀਂ ਹੋ ਸਕਦੀ। ਈਵਨ ਇਹ ਕਿ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਸੁਪਰਡੈਂਟ, ਡਿਪਟੀ ਸੁਪਰਡੈਂਟ, ਨਿਗਰਾਨ, ਡੀਓ ਸਾਹਿਬਾਨ, ਯਾਨੀ ਕਿ ਗ੍ਰੀਨ ਕਾਰਡ ਹੋਲਡਰ, ਬਾਹਰ ਤੋਂ ਆਈ ਫਲਾਈਂਗ, ਕੰਟਰੋਲਰ ਵੀ ਐਗਜ਼ਾਮੀਨੇਸ਼ਨ ਹਾਲ ਵਿੱਚ ਜਾ ਨਹੀਂ ਸਕਦਾ। ਉਹ ਚਲਾ ਜਾਵੇ ਤਾਂ ਵੱਖਰੀ ਗੱਲ ਹੈ, ਉਹਦਾ ਕੰਮ ਬਾਅਦ ਕੰਟਰੋਲ ਕਰਨਾ ਹੈ। ਦਫਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਐਗਜ਼ਾਮੀਨੇਸ਼ਨ ਸੈਂਟਰ ਦੇ ਬਾਹਰ, ਇਸ ਗੱਲ ਦਾ ਧਿਆਨ ਰੱਖਣਾ ਹੈ। ਜਿਨ੍ਹਾਂ ਨੇ ਪਹਿਲੀ ਵਾਰੀ ਸੁਪਰਡੈਂਟ ਬਣਨਾ ਹੈ, ਧਿਆਨ ਨਾਲ ਆਪਾਂ ਆਵਦੀ ਸਾਈਡ ਸੇਫ ਕਰਕੇ ਕਰਨੀ। ਕਈਆਂ ਦਾ ਬੜਾ ਤਜਰਬਾ ਹੁੰਦਾ, ਉਹ ਪਰਵਾਹ ਨਾ ਮੰਨ, ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ। ਆਪ ਕਈ ਵਾਰੀ ਵੇਖਣ ਚ ਆਇਆ, ਸੁਪਰਡੈਂਟ ਆਪ ਕਈ ਵਾਰੀ ਧੁੱਪੇ ਕੁਰਸੀ ਡਾਹ ਕੇ ਬਹਿ ਜਾਂਦੇ ਨੇ ਅੰਦਰ, ਕਹਿੰਦੇ ਕੋਈ ਨਹੀਂ ਸੰਭਾਲ ਲਓ, ਕੋਈ ਚੱਕਰ ਨਹੀਂ। ਆਪਾਂ ਅਜਿਹਾ ਨਹੀਂ ਕਰਨਾ। ਜਦੋਂ ਸਮਾਂ ਬਦਲ ਜੇ ਨਾ, ਸਮੇਂ ਦੇ ਨਾਲ ਨਾਲ ਚੱਲਣਾ ਪੈਂਦਾ। ਜ਼ਿੰਦਗੀ 'ਚ ਉਹ ਇਨਸਾਨ ਜਿੱਤਿਆ ਹੈ, ਉਹਨੇ ਜੰਗਾਂ ਪ੍ਰਾਪਤ ਕੀਤੀਆਂ ਨੇ ਜਿਹੜਾ ਸਮੇਂ ਨਾਲ ਬਦਲਿਆ ਹੈ। ਜਿਹੋ ਜਿਹਾ ਸਮਾਂ ਹੋਏ, ਉਹੋ ਜਿਹਾ ਸਾਨੂੰ ਚੱਲਣਾ ਚਾਹੀਦਾ। ਹੁਣ ਉੱਤਰ ਪੱਤਰੀ ਤੇ ਨਿਗਰਾਨ ਦੇ ਹਸਤਾਖਰ ਹੋਣੇ ਬੜੀ ਜ਼ਰੂਰੀ ਹਨ। ਪ੍ਰਸ਼ਨ ਪੱਤਰ ਪੜ੍ਹਨ ਲਈ ਪੰਦਰਾਂ ਮਿੰਟ ਦੇਣੇ ਬੜੀ ਜ਼ਰੂਰੀ ਹਨ। ਚੈੱਕ ਕਰ ਲੈਣਾ ਆਮਨੇ ਸਾਹਮਣੇ ਵਾਲੇ ਬੱਚੇ ਦਾ ਪੇਪਰ ਆਪਸ ਵਿੱਚ ਮਿਲਦਾ ਤਾਂ ਨਹੀਂ। ਪੇਪਰ ਸਾਨੂੰ A B C ਤਿੰਨ ਕੋਡ ਆਉਂਦੇ ਨੇ, ਕੁਐਸਚਨ ਦੀ ਜਬਲਿੰਗ ਕੀਤੀ ਹੁੰਦੀ ਹੈ, ਪੇਪਰ ਸੇਮ ਹੀ ਹੁੰਦਾ ਹੈ, ਪਰ ਅਸੀਂ ਧਿਆਨ ਰੱਖਣਾ ਹੈ। ਸਾਡੇ ਕੋਲ ਮੋਬਾਈਲ ਨਹੀਂ ਹੋਣਾ ਚਾਹੀਦਾ, ਨਿਗਰਾਨ ਕੋਲ ਮੋਬਾਈਲ ਅਲਾਊਡ ਨਹੀਂ ਹੈਗਾ। ਮੋਬਾਈਲ ਸਿਰਫ ਔਰ ਸਿਰਫ ਸੁਪਰਡੈਂਟ ਕੋਲ, ਓਬਜ਼ਰਵਰ ਕੋਲ ਤੇ ਤੀਜਾ ਫਲਾਈਂਗ ਕੋਲ ਹੋ ਸਕਦਾ ਹੈ, ਜਿਹੜੀ ਬਾਹਰੋਂ ਫਲਾਈਂਗ ਆਏਗੀ। ਨਾ ਤਾਂ ਡਿਪਟੀ ਸੁਪਰਡੈਂਟ ਕੋਲ, ਨਾ ਨਿਗਰਾਨ ਕੋਲ। ਕਿਸੇ ਵੀ ਸੂਰਤ ਦੇ ਵਿੱਚ ਮੋਬਾਈਲ ਹੋਣਾ ਨਹੀਂ ਚਾਹੀਦਾ। ਉਹਨਾਂ ਦੇ ਮੋਬਾਈਲ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਵਿਚ ਆਫ ਕਰਾ ਲੈਣੇ ਹਨ। ਇੱਕ ਬੜੀ ਵੱਡੀ ਗੱਲ ਹੈ ਅਪੰਗ ਵਿਦਿਆਰਥੀਆਂ ਲਈ, ਇਹ ਫੀਲਡ ਵਿੱਚੋਂ ਬੜੇ ਕੁਐਸਚਨ ਆਉਂਦੇ ਨੇ। ਅਪੰਗ ਵਿਦਿਆਰਥੀਆਂ ਲਈ ਸਪੈਸ਼ਲ ਬੋਰਡ ਵੱਲੋਂ ਪ੍ਰਵਾਨਗੀ ਹੋਏਗੀ। ਬੋਰਡ ਦੀ ਪ੍ਰਵਾਨਗੀ ਦੇ ਆਧਾਰ ਤੇ ਕੇਂਦਰ ਕੰਟਰੋਲਰ ਵੱਲੋਂ ਲਿਖਾਰੀ ਮੁਹੱਈਆ ਕਰਾਇਆ ਜਾਏਗਾ। ਲਿਖਾਰੀ ਕਿਸੇ ਵੀ ਸਕੂਲ ਦਾ ਵਿਦਿਆਰਥੀ ਹੋ ਸਕਦਾ ਹੈ ਤੇ ਪਕਿਆਰ ਜਿਹੜਾ ਵਿਦਿਆਰਥੀ ਹੈ ਨਾ, ਜਿਹਨੇ ਪ੍ਰੀਖਿਆ ਦੇਣੀ ਹੈ, ਉਹ ਇੱਕ ਕਲਾਸ ਘੱਟ ਹੋਣਾ ਚਾਹੀਦਾ ਹੈ। It is a rule of thumb, ਯਾਦ ਰੱਖਣਾ। ਜੇ ਪਲੱਸ ਟੂ ਦੇ ਬੱਚਾ ਲਿਖਾਰੀ ਲੈ ਰਿਹਾ ਤੇ ਗਿਆਰ੍ਹਵੀਂ ਵਾਲਾ ਬੱਚਾ ਹੋਏਗਾ। ਜੇ ਦਸਵੀਂ ਦੇ ਬੱਚੇ ਵਾਸਤੇ ਲਿਖਾਰੀ ਲਿਆ ਜਾ ਰਿਹਾ ਹੈ ਤਾਂ ਨੌਵੀਂ ਦਾ ਬੱਚਾ ਹੋਏਗਾ। ਜੇ ਅੱਠਵੀਂ ਦੇ ਬੱਚੇ ਵਾਸਤੇ ਲਿਖਾਰੀ ਲਿਆ ਜਾ ਰਿਹਾ ਤਾਂ ਸੱਤਵੀਂ ਦਾ ਬੱਚਾ ਹੋਏਗਾ। ਇੱਕ ਕਲਾਸ ਘੱਟ ਬੱਚਾ ਲਿਖਾਰੀ ਲਿਆ ਜਾ ਸਕਦਾ ਹੈ। ਲਿਖਾਰੀ ਦੇ ਵੇਰਵੇ ਉਹ ਸੰਬੰਧਿਤ ਸਕੂਲ ਦੇਗਾ ਜਿਸ ਸਕੂਲ ਦਾ ਉਹ ਲਿਖਾਰੀ ਆ ਰਿਹਾ ਹੈ। ਮੰਨ ਲਓ ਤੁਹਾਡੀ ਡਿਊਟੀ ਬੀ ਸਕੂਲ ਵਿੱਚ ਲੱਗੀ ਏ ਤੇ ਲਿਖਾਰੀ ਏ ਸਕੂਲ ਦਾ ਹੈ, ਏ ਸਕੂਲ ਦਾ ਮੁੱਖ ਅਧਿਆਪਕ ਪ੍ਰਿੰਸੀਪਲ ਉਹਦੇ ਵੇਰਵੇ ਦੇਗਾ, ਕੰਟਰੋਲਰ ਉਹਨਾਂ ਵੇਰਵਿਆਂ ਨੂੰ ਤਸਦੀਕ ਕਰੇਗਾ ਤੇ ਆਫਟਰ ਦਿਸ ਉਹ ਕੇਂਦਰ ਸੁਪਰਡੈਂਟ ਨੂੰ ਪ੍ਰਤੀ ਹਸਤਾਖਰ ਕਰਨ ਲਈ ਭੇਜੇਗਾ, ਉਹਦੇ ਲਈ ਜ਼ਰੂਰੀ ਨੇ। ਇਹਨਾਂ ਵੇਰਵਿਆਂ ਦੀ ਜਿਹੜੀ ਸਾਰੀ ਕਾਪੀ ਹੋਏਗੀ ਨਾ, ਜਾਣੀ ਕਿੱਥੇ ਕਿੱਥੇ? ਉਪ ਸਕੱਤਰ ਕਾਰਜ ਸੰਚਾਲਨ ਵੱਲ, ਕੇਂਦਰ ਕੰਟਰੋਲਰ ਕੋਲ, ਸੰਬੰਧਿਤ ਪ੍ਰੀਖਿਆਰਥੀ ਕੋਲ, ਕੇਂਦਰ ਸੁਪਰਡੈਂਟ ਇੱਕ ਆਪਦੇ ਕੋਲ ਰਿਕਾਰਡ ਵਿੱਚ ਰੱਖੇਗਾ। ਤੇ ਯਾਦ ਰੱਖਣਾ, ਵੱਡੀ ਗੱਲ ਏ, ਇਹ ਲਿਖਾਰੀ ਸਾਰੇ ਪੇਪਰਾਂ ਵਿੱਚ ਇੱਕੋ ਰਹਿਣਾ, ਬਦਲਣਾ ਨਹੀਂ। ਵੀ ਉਹ ਮਾਨਾ ਮਾਰੇ ਉਹਨੂੰ ਤਾਂ ਬੁਖਾਰ ਚੜ੍ਹ ਗਿਆ ਜੀ, ਹੁਣ ਤੇ ਆ ਨਹੀਂ ਸਕਦਾ ਜੀ, ਅਗਲੇ ਦੋ ਪੇਪਰਾਂ ਤੋਂ ਉਹ ਆਏਗਾ। ਕਿਉਂ? ਕਿਉਂਕਿ ਉਹਨੂੰ ਪੰਜਾਬੀ ਆਉਂਦੀ ਸੀ, ਉਹਨੂੰ ਮੈਥ ਨਹੀਂ ਆਉਂਦਾ ਸੀ, ਹੁਣ ਮੈਥ ਵਾਲੇ ਦਿਨ ਉਹ ਆਏਗਾ ਤੇ ਪੰਜਾਬੀ ਵਾਲੇ ਦਿਨ ਉਹ ਆਏਗਾ। ਅਜਿਹਾ ਨਹੀਂ, ਲਿਖਾਰੀ ਇੱਕ ਹੀ ਰਹੇਗਾ ਜੀ। ਹੁਣ ਕਈ ਵਾਰੀ ਇਹ ਪੁੱਛਿਆ ਜਾਂਦਾ ਹੈ ਕਿ ਬੂਟ ਜਰਾਬਾਂ ਬੱਚਿਆਂ ਦੇ ਬਿਲਕੁਲ ਨਹੀਂ ਖੁਲਵਾਏ ਜਾਣਗੇ, ਕਿਸੇ ਧਾਰਮਿਕ ਚਿੰਨ੍ਹ ਦੀ ਬੇਅਦਬੀ ਨਹੀਂ ਕੀਤੀ ਜਾਏਗੀ, ਸਾਰੇ ਬੱਚੇ ਡੈਸਕ ਤੇ ਬੈਠਣਗੇ। ਇਸ ਗੱਲ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਹੈ। ਹੁਣ ਅਸੀਂ ਜਦੋਂ ਪੇਪਰ ਖਤਮ ਕਰ ਲਿਆ, ਪੇਪਰ ਦਾ ਸੀਲ ਬੰਦ ਪੈਕੇਟ ਅਸੀਂ ਕੰਟਰੋਲਰ ਨੂੰ ਦੇਣਾ ਹੈ। ਇਸ ਵਾਰ ਪੰਜਾਬ ਬੋਰਡ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ ਕਿ ਕਿ ਪਹਿਲਾਂ ਸੁਪਰਡੈਂਟ ਸਾਹਿਬਾਨ ਨੂੰ ਪੇਪਰ ਜਮ੍ਹਾਂ ਕਰਾਉਣ ਲਈ ਜਾਣਾ ਪੈਂਦਾ ਸੀ। ਇਸ ਵਾਰ ਉਹਨਾਂ ਬੰਡਲ ਦੇਣਾ ਹੈ, ਐਪ ਤੇ ਉਸ ਨੂੰ ਮੈਟ ਕਿਊ ਤੇ ਚੜ੍ਹਾ ਦੇਣਾ ਹੈ ਵੀ ਅਸੀਂ ਕੰਟਰੋਲਰ ਨੂੰ ਬੰਡਲ ਦੇ ਦਿੱਤਾ, ਕੰਟਰੋਲਰ ਨੇ ਹੁਣ ਜਮ੍ਹਾਂ ਕੇਂਦਰ ਦੇ ਵਿੱਚ ਜਮ੍ਹਾਂ ਕਰਾਉਣ ਲਈ ਜਾਣਾ ਹੈ, ਖੁਦ ਨੇ ਜਾਣਾ ਹੈ। ਤਾਂ ਯਾਦ ਰੱਖਣਾ, ਇਸ ਪੇਪਰ ਦੇ ਵਿੱਚ ਮੀਮੋ ਦੀਆਂ ਦੋ ਕਾਪੀਆਂ ਪਾਣੀਆਂ ਨੇ, ਦੋ। ਸੁਪਰਡੈਂਟ ਸਾਹਿਬਾਨ ਜਿਨ੍ਹਾਂ ਨੇ ਬਣਨਾ ਹੈ, ਧਿਆਨ ਰੱਖੋ, ਮੀਮੋ ਦੀਆਂ ਦੋ ਕਾਪੀਆਂ ਪਾਈਆਂ ਜਾਣੀਆਂ ਨੇ। ਇੱਕ ਤੁਸੀਂ ਰਿਕਾਰਡ ਵਾਸਤੇ ਆਪਣੇ ਕੋਲ ਰੱਖਿਆ ਕਰੋ। ਜਿੰਨਾ ਵੀ ਰਿਕਾਰਡ ਹੁੰਦਾ ਹੈ, ਸੁਪਰਡੈਂਟ ਸਾਹਿਬਾਨ ਇੱਕ ਸਾਲ ਆਪਦੇ ਕੋਲ ਸਾਰਾ ਕੁਝ ਸੰਭਾਲ ਕੇ ਰੱਖਿਆ ਕਰੋ। ਜਿਹੜੇ ਸਕੂਲ ਵਿੱਚ ਤੁਸੀਂ ਸੁਪਰਡੈਂਟ ਲੱਗਦੇ ਹੋ, ਉਹਨਾਂ ਤੇ ਨਾ ਛੱਡਿਆ ਕਰੋ, ਇੱਕ ਇੱਕ ਕਾਪੀ ਫੋਟੋ ਸਟੇਟ ਲਿਆ ਕੇ ਆਪਦੇ ਕੋਲ ਵੀ ਰੱਖਿਆ ਕਰੋ। That is must for you people.
ਫਿਰ ਜਿਹੜੇ ਡੀਏ ਕੋਡ ਵਾਲੇ ਬੱਚੇ ਨੇ, ਉਹਨਾਂ ਨੂੰ ਵੀਹ ਮਿੰਟ ਇੱਕ ਘੰਟੇ ਦੇ ਬਦਲੇ ਵੀਹ ਮਿੰਟ ਜ਼ਿਆਦਾ ਦਿੱਤੇ ਜਾਣੇ ਨੇ। ਜੇ ਤਿੰਨ ਘੰਟਿਆਂ ਦਾ ਪੇਪਰ ਹੈ ਤਾਂ ਉਹਨਾਂ ਨੂੰ ਸੱਠ ਮਿੰਟ ਜ਼ਿਆਦਾ ਮਿਲਣਗੇ, ਦੋ ਘੰਟਿਆਂ ਦਾ ਪੇਪਰ ਹੈ ਤਾਂ ਚਾਲੀ ਮਿੰਟ ਜ਼ਿਆਦਾ ਮਿਲਣਗੇ। ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੈ। ਹੁਣ ਤੁਹਾਡੇ ਕੋਲ ਜਿੰਨੇ ਵੀ ਨਿਗਰਾਨ ਡਿਊਟੀ ਤੇ ਹਾਜ਼ਰ ਹੋਏ ਸਨ, ਉਹਨਾਂ ਦੀ ਆਨਲਾਈਨ ਪੋਰਟਲ ਤੇ ਸੈਂਟਰ ਲੌਗਇਨ ਰਾਹੀਂ ਸਕੂਲ ਲੌਗਇਨ ਤੇ ਉਹ ਐਕਟਿਵ ਹੋ ਜਾਏਗਾ। ਉਹਨਾਂ ਤੇ ਹਰ ਰੋਜ਼ ਹਾਜ਼ਰੀ ਭੇਜਣੀ ਬੜੀ ਜ਼ਰੂਰੀ ਹੈ। ਗੱਲ ਨੋਟ ਕਰ ਲਓ ਕਿਰਪਾ ਕਰਕੇ। ਜਿੰਨੇ ਡਿਊਟੀ ਤੇ ਤੁਹਾਡੇ ਕੋਲ ਨਿਗਰਾਨ ਹਾਜ਼ਰ ਹੋਏ, ਉਸ ਸਾਰੇ ਸਟਾਫ ਦੀ ਹਾਜ਼ਰੀ ਆਨਲਾਈਨ ਪੋਰਟਲ ਤੇ ਸੈਂਟਰ ਲੌਗਇਨ ਰਾਹੀਂ ਜਿਹੜੀ ਸਕੂਲ ਲੌਗਇਨ ਹੈ, ਉਹਨੂੰ ਲਾਈਵ ਕਰ ਦਿੱਤਾ ਜਾਏਗਾ ਪੇਪਰਾਂ ਦੇ ਦਿਨਾਂ 'ਚ। ਤੁਸੀਂ ਹਰ ਰੋਜ਼ ਹਾਜ਼ਰੀ ਉਹਨਾਂ ਦੀ ਭੇਜਣੀ ਹੋਏਗੀ। ਸ਼ੀਟਾਂ ਦਾ ਰਿਕਾਰਡ ਨਾਲੋਂ ਨਾਲ ਰਜਿਸਟਰ ਬਣਾਉਣਾ ਜ਼ਰੂਰੀ ਹੈ। ਨਾਲੋਂ ਨਾਲ ਤੁਸੀਂ ਬਿੱਲ ਨੂੰ ਪੂਰਾ ਕਰਦੇ ਰਿਹਾ ਕਰੋ। ਵਾਰੀ ਵਾਰੀ ਪੁੱਛਦੇ ਨੇ ਜੀ ਕੇਂਦਰ ਸੁਪਰਡੈਂਟ ਦਾ ਮਿਹਨਤਾਨਾ ਜੀ, ਇਕੱਲਾ ਉਹਨੂੰ ਹੀ ਮਿਲਣਾ ਹੈ, ਕੇਂਦਰ ਸੁਪਰਡੈਂਟ ਨੂੰ। ਉਹਦੇ ਸਿੱਧੇ ਬੈਂਕ ਖਾਤੇ ਵਿੱਚ ਪੈਸੇ ਜਾਣੇ ਨੇ ਤੇ ਪੇਪਰ ਖਤਮ ਹੋਣ ਤੋਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਮਿਹਨਤਾਨੇ ਦਾ ਬਿੱਲ ਬਣਾ ਕੇ ਆਵਦੇ ਜ਼ਿਲ੍ਹੇ ਦੇ ਸੰਬੰਧਿਤ ਡਿਪੂ ਵਿੱਚ ਜਮ੍ਹਾਂ ਕਰਾਉਣਾ ਹੈ। ਡਿਪਟੀ ਤੇ ਨਿਗਰਾਨ ਸਾਹਿਬਾਨ ਨੂੰ ਕੋਈ ਸ਼ੁਕਰਾਨੇ ਵਜੋਂ ਕੁਝ ਨਹੀਂ ਮਿਲੇਗਾ ਜੀ। ਆਪ ਸਿਰਫ ਔਰ ਸਿਰਫ ਸੇਵਾਵਾਂ ਹੀ ਦਿਓਗੇ, ਕਿਉਂਕਿ ਤੁਸੀਂ ਆਪਦੇ ਆਪਦੇ ਸਕੂਲ ਵਿੱਚ ਡਿਊਟੀ ਦੇ ਰਹੇ ਹੋ। ਸਾਥੀਓ, ਪੇਪਰ ਇੱਕ ਬੜਾ ਵੱਡਾ ਕੰਮ ਹੁੰਦਾ ਹੈ। ਸਾਡੇ ਬੱਚਿਆਂ ਦੀ ਸਾਰੀ ਸਾਲ ਦੀ ਮਿਹਨਤ ਹੁੰਦੀ ਹੈ। ਇਸ ਨੂੰ ਅਸੀਂ ਜ਼ਾਇਆ ਨਹੀਂ ਜਾਣ ਦੇਣਾ ਹੁੰਦਾ। ਡਿਊਟੀ ਚਾਈਂ ਚਾਈਂ ਦੇਣੀ ਹੈ, ਖੁਸ਼ੀ ਨਾਲ ਦੇਣੀ ਹੈ। ਜਦੋਂ ਵੀ ਡਿਊਟੀ ਆ ਜਾਏ, ਤੁਸੀਂ ਖੁਸ਼ ਹੋਣਾ ਹੈ, ਨਿਰਾਸ਼ ਨਹੀਂ ਹੋਣਾ। ਕੰਮ ਤਾਂ ਵੇਖੋ ਸਾਥੀਓ ਕਰਨਾ ਹੀ ਪੈਣਾ, ਭਾਵੇਂ ਖੁਸ਼ੀ ਨਾਲ ਕਰੀਏ ਤੇ ਭਾਵੇਂ ਅਸੀਂ ਦੁਖੀ ਹੋ ਕੇ ਕਰੀਏ। ਇਸ ਵਾਸਤੇ ਚਾਈਂ ਚਾਈਂ ਖੁਸ਼ੀ ਖੁਸ਼ੀ ਕੰਮ ਕਰਿਆ ਕਰੋ, ਤੁਹਾਨੂੰ ਜਿਹੜੀ ਵੀ ਡਿਊਟੀ ਮਿਲੇ। ਮਹਿਕਮੇ ਨੂੰ ਤੁਹਾਡੇ ਤੇ ਬਹੁਤ ਮਾਣ ਹੈ। ਵੇਖੋ ਕਿੱਡੀ ਵੱਡੀ ਗੱਲ ਏ, ਅਜੇ ਪਿਛਲੇ ਸਾਲ ਅਸੀਂ ਮੰਨ ਲਓ ਲੈਕਚਰਰ ਬਣੇ ਤੇ ਇਸ ਸਾਲ ਸਾਡੀ ਸੁਪਰਡੈਂਟ ਦੀ ਡਿਊਟੀ ਆ ਗਈ। It is a very big task. ਤੁਸੀਂ ਮਾਣ ਮਹਿਸੂਸ ਕਰੋ, I am deputy superintendent, I am supervisor, I am invigilator. ਤਾਂ ਮਾਣ ਮਹਿਸੂਸ ਕਰਿਆ ਕਰੋ ਕਿ ਮੈਨੂੰ ਵਿਭਾਗ ਨੇ ਮੇਰੇ ਤੇ ਡਿਊਟੀ ਲਗਾਈ ਹੈ। ਚਾਈਂ ਚਾਈਂ ਡਿਊਟੀ ਦੇਣੀ ਅਸੀਂ ਖੁਸ਼ੀ ਨਾਲ। ਜਿਹੜੇ ਕੰਮ ਖੁਸ਼ੀ ਨਾਲ ਹੁੰਦੇ ਨੇ ਨਾ, ਉਹ ਦੁੱਗਣੇ ਚੌਗੁਣੀ ਤਰੱਕੀ ਕਰਦੇ ਨੇ ਤੇ ਖੁਸ਼ੀ ਨਾਲ ਅਸੀਂ ਕੰਮ ਕਰਨਾ ਹੈ ਸਾਥੀਓ। ਹੁਣ ਕਈ ਵਾਰ ਨਾ ਜਦੋਂ ਲਾਸਟ ਪੈਕਟ ਜਮ੍ਹਾਂ ਹੋਣਾ ਹੁੰਦਾ, ਪਤਾ ਨਹੀਂ ਲੱਗਦਾ, ਪੇਪਰ ਖਤਮ ਹੋ ਗਿਆ, ਲਾਸਟ ਪੈਕਟ ਵਿੱਚ ਪਾਈਏ ਕੀ ਜੀ? ਜਿਹੜੇ ਕੁਐਸਚਨ ਪੱਤਰ ਵੱਧ ਗਏ ਨੇ ਨਾ, ਉਹ ਲਾਸਟ ਪੈਕਟ ਵਿੱਚ ਸੁੱਟ ਦਿਓ। ਕੋਈ ਸ਼ੀਟ ਡਿਸਟਰੋਏ ਹੋਈ ਸੀ, ਲਾਸਟ ਪੈਕਟ 'ਚ ਪਾ ਦਿਓ। ਰੋਲ ਨੰਬਰ ਸਲਿੱਪਾਂ ਲਾਸਟ ਪੈਕਟ ਵਿੱਚ ਪਾ ਦਿਓ। ਫਾਰਗੀਆਂ ਜਿਹੜੀਆਂ ਤੁਸੀਂ ਨਿਗਰਾਨ ਦੀਆਂ ਲਈਆਂ ਸੀ, ਲਾਸਟ ਪੈਕਟ ਵਿੱਚ ਪਾ ਦਿਓ। ਪਰ ਸੁਪਰਡੈਂਟ ਸਾਹਿਬਾਨ, ਸੀਟਿੰਗ ਪਲਾਨ ਦੀ ਇੱਕ ਇੱਕ ਕਾਪੀ ਰਿਕਾਰਡ ਵਿੱਚ ਸਕੂਲੇ ਪਈ ਹੋਏਗੀ, ਇੱਕ ਇੱਕ ਫੋਟੋ ਸਟੇਟ ਤੁਸੀਂ ਕਰਾ ਕੇ ਜ਼ਰੂਰ ਲਿਜਾਣੀ ਜੇ। ਮੇਰੀ ਗੱਲ ਪੱਲੇ ਪੱਲੇ ਬੰਨ੍ਹ ਲਓ। ਜਦੋਂ ਆਰ ਟੀ ਆਈ ਪੈਂਦੀ ਉਦੋਂ ਬੜੀ ਪ੍ਰੋਬਲਮ ਆਉਂਦੀ ਏ, ਬੱਚੇ ਐਬਸੈਂਟ ਹੋ ਜਾਂਦੇ ਨੇ, ਬੜੀ ਪ੍ਰੋਬਲਮ ਆਉਂਦੀ ਏ। ਤਾਂ ਬਾਅਦ ਵਿੱਚ ਕੰਡੇ ਕਿਹਨੂੰ ਕੱਢਣੇ ਪੈਂਦੇ ਨੇ? ਸਿਰਫ ਔਰ ਸਿਰਫ ਸੁਪਰਡੈਂਟ ਨੂੰ। ਤਰੀਕਾਂ ਤੇ ਕਿਹਨੂੰ ਜਾਣਾ ਪੈਂਦਾ ਹੈ? ਸੁਪਰਡੈਂਟ ਨੂੰ। ਤਾਂ ਅਸੀਂ ਇਹ ਪੇਪਰ ਖੁਸ਼ੀ-ਖੁਸ਼ੀ ਪੂਰੇ ਕਰਨੇ ਨੇ। ਹੁਣ ਕਈ ਕਈਆਂ ਨੂੰ ਬੜੇ ਸਾਲ ਹੋ ਗਏ ਨੇ, ਉਹਨਾਂ ਨੂੰ ਫਿਰ ਅਜੇ ਵੀ ਥੈਲੀ ਸੀਣੀ ਨਹੀਂ ਆਉਂਦੀ। ਥੈਲੀ ਸੀਣ ਤੇ ਸਕੂਲ ਦਾ ਇੱਕ ਸੇਵਾਦਾਰ ਸਪੈਸ਼ਲਿਸਟ ਹੁੰਦਾ ਹੈ, ਸਾਰੇ ਸਕੂਲਾਂ 'ਚ ਹੈਗੇ ਨੇ, ਜਿੱਥੇ ਜਿੱਥੇ ਤੁਸੀਂ ਲੱਗੇ ਹੋ ਉੱਥੇ ਵੀ ਹੈਗਾ ਹੈ। ਤਾਂ ਪਹਿਲੇ ਦਿਨ ਹੀ ਉਹਦੇ ਨਾਲ ਸਲਾਹ ਕਰ ਲਓ, ਸ਼ੀਟ ਦਾ ਕਿੰਨਾ ਸਾਈਜ਼ ਹੈ, ਉਹ ਸੇਮ ਸਾਈਜ਼ ਦੀ ਥੈਲੀ ਦੀ ਕਟਿੰਗ ਕਰਾ ਲਓ। ਥੈਲੀ ਨੂੰ ਬੋਰੀ ਵਾਂਗੂ ਨਹੀਂ ਸੀਣਾ, ਥੈਲੀ ਨੂੰ ਥੈਲੀ ਵਾਂਗੂ ਸੀਣਾ ਹੈ। ਉਹ ਥੈਲੀ ਸੀਣ ਦੇ ਬੜੇ ਐਕਸਪਰਟ ਹੁੰਦੇ ਨੇ। ਕਈ ਥੈਲੀ ਤਾਂ ਹੀ ਸੀਲ ਕੇ ਲਿਆਉਂਦੇ ਨੇ ਝੋਲੇ ਜਿਹੇ ਵਾਲੀ, ਕਈ ਉੱਤੋਂ ਮੁੱਠ ਜਿਹੀ ਵਾਲੀ ਸੀ ਕੇ ਲਿਆਉਂਦੇ ਨੇ। ਉਹਦਾ ਰਿਵਾਜ ਖਤਮ ਹੋ ਗਿਆ। ਬੋਦੀ ਵਾਲੀ ਨਹੀਂ ਸੀਣੀ, ਸਿੱਧੀ ਸੀਣੀ ਹੈ ਥੈਲੀ, ਜਿਵੇਂ ਪੈਕਟ ਬਣਿਆ ਹੁੰਦਾ ਹੈ। ਉਹਨੂੰ ਚੰਗੀ ਤਰ੍ਹਾਂ ਨਾਲ ਸੀਓ, ਸੁਚੱਜੇ ਤਰੀਕੇ ਦੇ ਨਾਲ ਉਹਦੇ ਤੇ ਲਾਕ ਲਾਓ, ਫਿਰ ਉਹਦੇ ਤੇ ਲਿਖੋ ਸੈਸ਼ਨ ਕਿਹੜਾ ਹੈ, ਸਕੂਲ ਦਾ ਨਾਮ, ਕੇਂਦਰ ਦਾ ਨਾਮ, ਕੇਂਦਰ ਕੋਡ, ਉੱਤਰ ਪੱਤਰੀਆਂ ਦੀ ਗਿਣਤੀ, ਵੱਲ ਕਿਹਦੇ ਵੱਲ ਘੱਲਣਾ ਹੈ, ਕਿੰਨੇ ਟੋਟਲ ਵਿਦਿਆਰਥੀ, ਕਿੰਨੇ ਹਾਜ਼ਰ, ਕਿੰਨੇ ਗੈਰ ਹਾਜ਼ਰ, ਜ਼ਿਲ੍ਹਾ, ਇਹ ਸਾਰਾ ਕੁਝ ਉਹਦੇ ਉੱਪਰ ਲਿਖਿਆ ਜਾਣਾ ਹੈ। ਇਹ ਤੁਹਾਨੂੰ ਇੰਸਟਰਕਸ਼ਨ ਆਉਣਗੀਆਂ, ਸੁਪਰਡੈਂਟ ਸਾਹਿਬ ਆਇਆ ਨੂੰ ਉਹਦੇ ਉੱਪਰ ਸਾਰਾ ਕੁਝ ਲਿਖਿਆ ਹੋਇਆ ਹੈ। ਹੁਣ ਤਿੰਨ ਦਿਨ ਤਾਂ ਚਰਚੇ ਇਹੀ ਹੁੰਦੇ ਨੇ ਕਿਹੜੀ ਸ਼ਾਹੀ ਨਾਲ ਲਿਖਣੀ ਹੈ। ਅੱਜ ਸ਼ਾਹੀ ਨੋਟ ਕਰ ਲਓ ਜੀ। ਦਸਵੀਂ ਦੀ ਥੈਲੀ ਨੀਲੀ ਸ਼ਾਹੀ ਨਾਲ, ਨੀਲੀ ਨੀਲੀ, ਬਲੂ ਬਲੂ ਬਲੂ, ਤੇ ਦਸਵੀਂ ਦਾ ਥੈਲੀ ਰੈੱਡ, ਲਾਲ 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 ਰੰਗ ਨਾਲ, ਰੈੱਡ ਨਾਲ ਦਸਵੀਂ ਦੀ ਥੈਲੀ। ਇਹ ਮਾਰਕਰ ਨਾਲ ਲਿਖਣੀ ਹੈ, ਸਕੈਚ ਨਾਲ ਨਹੀਂ। ਮਾਰਕਰ ਦੇ ਨਾਲ ਲਿਖਿਆ ਹੋਇਆ ਕੀ ਹੈ ਜੀ, ਮਿਟਦਾ ਨਹੀਂ। ਫਿਰ ਇੱਕ ਪਹਿਲੇ ਲਿਖਿਆ ਕਰੋ ਵੱਲੋਂ ਕੇਂਦਰ ਸੁਪਰਡੈਂਟ, ਕੇਂਦਰ ਨੰਬਰ, ਸਕੂਲ ਦਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਬੰਡਲਾਂ ਨੂੰ ਲੱਭਣ ਦੇ ਵਿੱਚ ਆਸਾਨੀ ਰਹੇ। ਫਿਰ ਲਾਸਟ ਪੈਕਟ, ਜਦੋਂ ਤੁਸੀਂ ਸਾਰੇ ਪੇਪਰ ਨਿਬੇੜ ਲੈਂਦੇ ਹੋ, ਲਾਸਟ ਪੈਕਟ, ਕਈ ਸੁਪਰਡੈਂਟ ਕਾਹਲੇ ਬੜੇ ਪੈਂਦੇ ਨੇ, ਸਾਡਾ ਲਾਸਟ ਪੈਕਟ ਹੁਣੇ ਲੈ ਲਓ ਜੀ। ਜਦੋਂ ਤੁਹਾਨੂੰ ਕਲੈਕਸ਼ਨ ਕੇਂਦਰ ਵਾਲਾ ਕਹੇ ਨਾ ਵੀ ਅਸੀਂ ਇੰਨੀ ਤਰੀਕ ਨੂੰ ਲਾਸਟ ਪੈਕਟ ਲੈਣਾ ਹੈ, ਉਦੋਂ ਹੀ ਦਿਆ ਕਰੋ, ਉਹਨੂੰ ਪ੍ਰੈਸ਼ਰਾਈਜ਼ ਨਾ ਕਰਿਆ ਕਰੋ। ਲਾਸਟ ਪੈਕਟ ਵੱਡਾ ਸਾਰਾ ਬਣਦਾ ਹੈ, ਇਹਨੂੰ ਧਿਆਨ ਨਾਲ ਬਣਾਉਣਾ ਹੈ। ਇਹਦੇ 'ਚ ਕੀ ਪਾਣਾ ਮੈਂ ਸਾਰਾ ਕੁਝ ਦੱਸਤਾ ਹੈ, ਲੇਕਿਨ ਇਹਨੂੰ ਹਰੇ ਰੰਗ ਨਾਲ ਲਿਖਣਾ ਹੈ, ਗ੍ਰੀਨ ਕਲਰ ਨਾਲ। ਨੋਟ ਕਰ ਲਓ, ਲਾਸਟ ਪੈਕਟ ਗ੍ਰੀਨ ਕਲਰ ਨਾਲ, ਦਸਵੀਂ ਦਾ ਰੈੱਡ ਕਲਰ ਨਾਲ, ਦਸਵੀਂ ਦਾ ਨੀਲੇ ਕਲਰ ਨਾਲ, ਸੌਰੀ, ਬਾਰ੍ਹਵੀਂ ਦਾ ਰੈੱਡ ਕਲਰ ਨਾਲ। ਮੈਂ ਦੁਬਾਰਾ ਦੱਸ ਰਿਹਾ, ਦੁਬਾਰਾ ਸੁਣੋ। ਦਸਵੀਂ ਦਾ ਨੀਲੇ ਕਲਰ ਨਾਲ, ਬਲੂ ਕਲਰ ਨਾਲ, ਬਾਰ੍ਹਵੀਂ ਦਾ ਰੈੱਡ ਨਾਲ, ਲਾਲ ਨਾਲ, ਔਰ ਲਾਸਟ ਪੈਕਟ ਹਰੇ ਰੰਗ ਨਾਲ ਲਿਖਣਾ ਹੈ। ਤਾਂ ਮੈਂ ਉਮੀਦ ਕਰਦਾ ਕੱਲ੍ਹ ਤੇ ਪਰਸੋਂ ਆਪ ਜੀ ਦੀ ਸੁਪਰਡੈਂਟ ਦੀਆਂ ਡਿਊਟੀਆਂ ਆਉਣ ਵਾਲੀਆਂ ਹਨ। ਅੱਜ ਦਸ ਤਰੀਕ ਨੂੰ ਆ ਜਾਣਗੀਆਂ ਜਾਂ ਬਾਰਾਂ ਤਰੀਕ ਨੂੰ ਲਾਸਟ, ਤਾਂ ਡਿਊਟੀਆਂ ਤੁਹਾਡੀਆਂ ਲੱਗ ਚੁੱਕੀਆਂ ਹੋਣਗੀਆਂ, ਜਲਦੀ ਤੁਹਾਨੂੰ ਮਿਲਣ ਵਾਲੀਆਂ ਨੇ, ਤਾਂ ਤੁਹਾਡੀ I D ਤੇ ਆਉਣ ਵਾਲੀਆਂ ਨੇ। ਆਪਾਂ ਇਹਨਾਂ ਪੇਪਰਾਂ ਨੂੰ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਨਾ ਹੈ ਤਾਂ ਕਿ ਸਾਡੀ ਐਜੂਕੇਸ਼ਨ ਡਿਪਾਰਟਮੈਂਟ ਦੀ ਕਿਧਰੇ ਕੰਡ ਨਾ ਲੱਗੇ। ਤਾਂ ਖੁਸ਼ੀ-ਖੁਸ਼ੀ ਇਸ ਡਿਊਟੀ ਨੂੰ ਦੇਣਾ ਹੈ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਨਵੀਂ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਵਿੱਚ ਫਿਰ ਹਾਜ਼ਰ ਹੋਵਾਂਗਾ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਸਬਸਕ੍ਰਾਈਬ ਕਰ ਦਿਓ। ਮੈਂ ਕਮਰਸ ਨਾਲ ਜੁੜਿਆ ਹੋਇਆ ਹਾਂ। ਰੋਜ਼ ਸੱਤ ਵਜੇ ਮੇਰੀ ਲਾਈਵ ਕਲਾਸ ਹੁੰਦੀ ਹੈ। ਕੱਲ੍ਹ ਕਮਰਸ ਦੇ ਸਟੂਡੈਂਟਸ ਦੀ F E B the, fundamental of E business the live class ਲੱਗੇਗੀ। ਅੱਜ ਬੱਚਿਆਂ ਦੀ ਮੈਂ ਕਲਾਸ ਨਹੀਂ ਲਾ ਸਕਿਆ ਕਿਉਂਕਿ ਇਹ ਜ਼ਰੂਰੀ ਸੀ ਇੰਸਟਰਕਸ਼ਨ ਦੇਣੀਆਂ। ਔਰ ਮੇਰਾ ਚੈਨਲ ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ, ਲਾਈਵ ਸਟ੍ਰੀਮ ਨੂੰ ਸ਼ੇਅਰ ਕਰ ਦਿਓ। ਤੁਹਾਡੇ ਚੈਨਲ ਸਬਸਕ੍ਰਾਈਬ ਕਰਨ ਨਾਲ ਅਪਡੇਟ ਨੌਲੇਜ ਸਾਰਿਆਂ ਨੂੰ ਮਿਲਦੀ ਰਹੇਗੀ। ਤੁਸੀਂ ਮੈਨੂੰ ਜੁਆਇਨ ਕੀਤਾ, ਤੁਹਾਡਾ ਬਹੁਤ ਧੰਨਵਾਦ। ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਬੜੀ ਮਿਹਰਬਾਨੀ। ਜੈ ਹਿੰਦ।